ਬਠਿੰਡਾ ਦੇ ਪਿੰਡ ਬੰਬੀਹਾ ਦੇ ਵਿੱਚ ਇੱਕ ਗੰਭੀਰ ਝਗੜਾ ਉਸ ਵੇਲੇ ਹੋ ਗਿਆ ਜਦੋਂ ਨਿਹੰਗ ਸਿੰਘਾਂ ਦੀ ਜਥੇਬੰਦੀ ਨੇ ਪਿੰਡ ਮਹਿਲਾ ਸਰਪੰਚ ਕੁਲਦੀਪ ਕੌਰ ਦੇ ਪਤੀ ਹਰਬੰਸ ਸਿੰਘ ਨੂੰ ਘੇਰ ਲਿਆ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਹਰਬੰਸ ਸਿੰਘ ਦੇ ਵੱਲੋਂ ਪਿੰਡ ਦੀ ਗੁਰਸਿੱਖ ਮਹਿਲਾ ਮਹਿੰਦਰ ਕੌਰ ਦੇ ਨਾਲ ਹੋਏ ਝਗੜੇ ਦੌਰਾਨ ਕਕਾਰਾਂ ਦੀ ਬੇਅਦਬੀ ਹੋਣ ਦੇ ਆਰੋਪ ਲਗਾਏ ਗਏ। ਮਹਿਲਾ ਨੇ ਦੱਸਿਆ ਕਿ ਉਸ ਦੀ ਧਾਰਮਿਕ ਪਹਿਚਾਣ ਦੇ ਨਾਲ ਜੁੜੇ ਚਿੰਨ੍ਹਾਂ ਦੀ ਬੇਅਦਬੀ ਕੀਤੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਸੀ। ਇਸ ਮਾਮਲੇ ਦੇ ਵਿੱਚ ਨਿਹੰਗ ਸਿੰਘਾਂ ਨੇ ਮਾਤਾ ਮਹਿੰਦਰ ਕੌਰ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ। ਇਸ ਦੌਰਾਨ ਹਰਬੰਸ ਸਿੰਘ ਦੇ ਵੱਲੋਂ ਨਿਹੰਗ ਸਿੰਘਾਂ ਬਾਰੇ ਕੀਤੇ ਗਏ ਗਲਤ ਕਮੈਂਟ ਵੀ ਸੋਸ਼ਲ ਮੀਡੀਆ ਤੇ ਆਏ, ਜਿਸ ਕਾਰਨ ਨਿਹੰਗ ਸਿੰਘਾਂ ਨੇ ਸਰਪੰਚ ਦੇ ਘਰ ਜਾ ਕੇ ਵਿਰੋਧ ਕੀਤਾ। ਹਾਲਾਤ ਗੰਭੀਰ ਹੋ ਗਏ, ਪਰ ਨਿਹੰਗ ਸਿੰਘਾਂ ਦੇ ਵੱਲੋਂ ਮਰਿਆਦਾ ਬਣਾਈ ਰੱਖੀ ਗਈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਮਾਮਲਾ ਸ਼ਾਂਤ ਕਰਵਾਇਆ ਗਿਆ। ਆਖਿਰ ਦੇ ਵਿੱਚ ਹਰਬੰਸ ਸਿੰਘ ਨੇ ਹੱਥ ਜੋੜ ਕੇ ਮਾਫੀ ਮੰਗੀ ਅਤੇ ਸਾਫ਼ ਕੀਤਾ ਕਿ ਉਸ ਦੀ ਨੀਅਤ ਕਦੇ ਵੀ ਕਕਾਰਾਂ ਦੀ ਬੇਅਦਬੀ ਨਹੀਂ ਕਰਨਾ ਸੀ। ਅੱਗੇ ਮਾਮਲੇ ਦੇ ਵਿੱਚ ਨਿਹੰਗ ਸਿੰਘਾਂ ਨੇ ਕੀ ਕੁਝ ਦੱਸਿਆ, ਪੁਲਿਸ ਨੇ ਕੀ ਕੁਝ ਕਿਹਾ ਏ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਇੱਥੇ ਬੁਲਾਇਆ ਜਾਵੇ ਤੇ ਉਹ ਬੰਦੇ ਨੂੰ ਵੀ ਬੁਲਾਇਆ ਜਾਵੇ ਕਿ ਉਹ ਸਰਪੰਚ ਮੈਂਬਰ ਆ ਕਿ ਕੌਣ ਆ ਜਿਹੜਾ ਕਹਿੰਦਾ ਸੀ ਵੀ ਮਹਾਂਪੁਰਖ ਪੈਸਾ ਲੈ ਕੇ ਕੰਮ
ਅਸੀਂ ਗੱਲ ਕਰਨੀ ਆ।
ਹਾਂ, ਫੌਜਾਂ ਨੂੰ ਉਹਨਾਂ ਨੇ ਕਿਹਾ, ਫੌਜਾਂ ਬਾਰੇ
ਕਰਦੇ ਆ, ਉਹਨਾਂ ਨੂੰ ਵੀ ਕਿਹਾ ਵੀ ਇੱਥੇ ਬੁਲਾਇਆ ਜਾਵੇ।
ਸਾਡੇ ਤੇ ਸਾਡੇ ਤੇ ਐਲੀਗੇਸ਼ਨ ਲਾਈ ਆ।
ਵੇਖੋ ਜੀ, ਮੇਰੀ ਗੱਲ ਸੁਣੋ ਜੀ, ਮੇਰੀ ਵਾਈਫ ਦਾ ਹਾਰਟ ਦਾ ਆਪਰੇਟ ਹੋਇਆ ਵਾ, ਜੇ ਉਹਨਾਂ ਨੂੰ ਮਤਲਬ ਇੰਨੇ ਬੰਦਿਆਂ 'ਚ ਨਹੀਂ ਬੋਲ ਸਕਦੇਗੇ।
ਤੇ ਵੇਖੋ ਕੱਲ ਦੇਖੋ, ਮੇਰੀ ਗੱਲ ਸੁਣੋ, ਉਹਨੂੰ ਹਾਰਟ ਦੀ ਉਹਨੂੰ ਹਾਰਟ ਦੀ ਪ੍ਰੋਬਲਮ ਫੌਜਾਂ ਵੇਖ ਕੇ ਹੋ ਗਈ ਆ ਕਿ ਪਹਿਲਾਂ ਸੀ?
ਉਹ ਤਾਂ ਕੱਲ ਵੀ ਮਾੜਾ ਮੋਟਾ ਬੋਲਿਆ, ਉਹ ਨਹੀਂ ਬੋਲ ਸਕਦੇ। ਬਾਬਾ ਜੀ, ਆਪਾਂ ਗੱਲ ਮੁਕਾਉਣੀ। ਪਹਿਲਾਂ ਜੀ ਆਪਰੇਟ ਹੋਇਆ ਵਾ ਹਾਰਟ ਦਾ।
ਨਹੀਂ ਨਹੀਂ, ਫਿਰ ਉਹ ਸੋਸ਼ਲ ਮੀਡੀਆ ਤੇ ਜਿਹੜੀ ਬੋਲ ਰਹੀ ਸੀ, ਉਹ ਸਾਨੂੰ ਲੱਗ ਹੀ ਨਹੀਂ ਰਿਹਾ।
ਮੇਰੀ ਗੱਲ
ਦੇਖੋ ਜੀ, ਅਸੀਂ ਤੁਹਾਡੇ ਕੋਲ ਇਸ ਲਈ ਪਹੁੰਚੇ ਹਾਂ ਕਿ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੇਖ ਕੇ ਬੀਬੀ ਦੇ ਨਾਲ ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਉਹਦੇ ਲਈ ਅਸੀਂ ਵੀਡੀਓ ਅਪਲੋਡ ਕੀਤੀ ਹੋਈ ਸੀ, ਕਿਉਂਕਿ ਪੰਥ ਦੇ ਸਾਨੂੰ ਕਾਰਜ ਹੋਰ ਵੀ ਬਹੁਤ ਆ।
ਹਾਂਜੀ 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 ਹਾਂਜੀ
ਉਹਦੇ 'ਚ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਸੀ ਕਿ ਜੇਕਰ ਉਹ ਸਹੀ ਆ ਕਕਾਰਾਂ ਦੀ ਬੇਅਦਬੀ, ਉਹਦੇ ਤੇ ਐਕਸ਼ਨ ਲਿਆ ਜਾਵੇ ਤੇ ਉਹਦੇ ਤੇ ਧਾਰਾ ਲਾਈ ਜਾਵੇ।
ਹਾਂਜੀ ਹਾਂਜੀ ਹਾਂਜੀ
ਫਿਰ ਉਹਦੇ 'ਚੋਂ ਤੁਹਾਡੇ ਤੇ ਕੱਲ ਸਾਡੇ ਦਲ ਪੰਥ ਤੇ ਟਿੱਪਣੀ ਠਾਈ ਗਈ ਆ, ਠੀਕ ਹੈ। ਉਹ ਅਸੀਂ ਤੁਹਾਡੇ ਕੋਲੇ ਪੈਂਡਿੰਗ ਆਉਣਾ ਸੀ ਇਨਵੈਸਟੀਗੇਸ਼ਨ ਕਰਨ ਕਿ ਤੁਸੀਂ ਵੀਡੀਓ ਦੇਖ ਕੇ ਸਾਨੂੰ ਚੇਤਾਵਨੀ ਦਿੱਤੀ ਆ ਕਿ ਇਕੱਲੇ ਬੈਠੇ ਗੱਲਾਂ ਮਾਰੀ ਜਾਂਦੇ ਆ।
ਹਾਂਜੀ
ਅੱਜ ਸਮੂਹ ਦਲ ਪੰਥ ਪਹੁੰਚਾ, ਹੋ ਸਕਦਾ ਅਸੀਂ ਇਦੋਂ ਵੱਧ ਆ ਜਾਈਏ, ਹੋ ਸਕਦਾ ਸਾਡੇ ਮਗਰ ਹੋਰ ਵੀ ਆਉਂਦੇ ਹੋਣ।
ਹਾਂਜੀ, ਠੀਕ ਹੈ ਜੀ, ਠੀਕ ਹੈ
ਉਸ ਦੇ ਲਈ ਅਸੀਂ ਤੁਹਾਡਾ ਸਪਸ਼ਟੀਕਰਨ ਲੈਣ ਆਏ ਆ ਵੀ ਉਹ ਬੀਬੀ ਦੇ ਨਾਲ ਕੁੱਟਮਾਰ ਹੋਈ ਆ, ਜੋ ਕਕਾਰਾਂ ਦੀ ਬੇਅਦਬੀ ਹੋਈ ਆ।
ਹਾਂਜੀ, ਵੀ ਉਹ ਹੋਇਆ ਕਿ ਨਹੀਂ ਹੋਇਆ ਇਹ। ਫਾਦਰ ਸਾਹਿਬ ਵੀ ਅੰਮ੍ਰਿਤਧਾਰੀ ਹੈ, ਮੇਰੇ ਮਾਤਾ ਜੀ ਵੀ ਅੰਮ੍ਰਿਤਧਾਰੀ ਹੈ, ਮੇਰੀ ਸਿਸਟਰ ਇੱਥੇ ਰਹਿੰਦੀ ਹੈ, ਉਹ ਵੀ ਅੰਮ੍ਰਿਤਧਾਰੀ ਹੈ। ਅਸੀਂ ਵੀ ਗੁਰੂ ਘਰ ਨੂੰ ਮੰਨਣ ਵਾਲੇ ਹਾਂ ਜੀ। ਫਿਰ ਮੈਂ ਪੜ੍ਹਿਆ ਲਿਖਿਆ ਹੈਗਾ, ਠੀਕ ਹੈ ਜੀ। ਮੇਰੇ ਬੇਟੀ ਵੀ ਹੈ, ਬੇਟੇ ਵੀ ਹੈ। ਵੀ ਮੈਂ ਤੁਸੀਂ ਇਹ ਦੇਖੋ ਵੀ ਇੱਕ ਸਰਪੰਚ ਹੋ ਕੇ ਵੀ ਕੋਈ ਵੀ ਮਤਲਬ ਇਹ ਗੱਲ ਕਰ ਸਕਦਾ ਜੀ? ਬਾਕੀ ਸਾਰਾ ਨਗਰ ਨਾਲ ਖੜਾ, ਅੰਮ੍ਰਿਤਧਾਰੀ ਬੰਦੇ ਵੀ ਸੀ ਨਾਲ।
ਪਿੰਡ ਜਿੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ।
ਇੱਕ ਮਿੰਟ ਇੱਧਰ ਕੈਮਰਾ ਮਾਰਿਓ ਆ।
ਕੀ ਲਿਖਿਆ ਸਰ ਆ ਬੋਰਡ ਤੇ 19?
ਮੇਰੀ ਨੋ ਹਾਂ,
ਇੱਕ ਮਿੰਟ, ਠੀਕ ਹੈ ਜੀ, ਹਜੇ ਵੀ ਧੱਕੇ ਮਾਰਦੇ ਆ, ਹਜੇ ਵੀ ਧੱਕੇ ਮਾਰਦੇ।
ਨਹੀਂ, ਇਹ ਦੇਖੋ ਗਲਤ ਆ।
ਫਿਰ
ਸਾਡੀ ਜੇ ਸਾਡੀ ਮੌਜੂਦਗੀ ਦੇਖ
ਇਹ ਪੱਤਰਕਾਰ ਜੀ, ਧੱਕੇ ਮਾਰਦੇ ਆ।
ਪੱਤਰਕਾਰਾਂ ਨਾਲ ਧੱਕਾ
ਨਹੀਂ ਜੀ, ਨਹੀਂ ਨਹੀਂ,
ਮੀਡੀਆ ਨੂੰ ਧੱਕੇ ਮਾਰਦੇ ਆ, ਘਰੇ ਆ ਕੇ ਗੁੰਡਾਗਰਦੀ ਹੋ ਰਹੀ ਹੈ, ਘਰੇ ਸੱਦ ਕੇ ਪੱਤਰਕਾਰਾਂ ਨਾਲ ਗੁੰਡਾਗਰਦੀ ਹੋ ਰਹੀ ਹੈ।
ਘਰੇ
ਜੇ ਸਾਡੇ ਸਾਹਮਣੇ ਧੱਕਾਸ਼ਾਹੀ,
ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਪੱਤਰਕਾਰਾਂ ਨਾਲ ਧੱਕਾ
ਕੋਈ ਗੱਲ ਨਹੀਂ, ਸਾਡੇ ਸਾਹਮਣੇ ਧੱਕਾਸ਼ਾਹੀ ਹੋਈ ਅਸੀਂ ਬਰਦਾਸ਼ਤ ਨਹੀਂ ਕਰਨੀ।
ਕੋਈ ਧੱਕਾ ਨਹੀਂ ਹੋਇਆ ਜੀ, ਮੈਂ ਖੜਾ ਧੱਕਾ
ਅਸੀਂ ਤੁਹਾਡੇ ਕੋਲੋਂ ਦਲ ਚੱਲ ਕੇ ਆਇਆ, ਜੇ ਕੰਮ ਵਿਗੜ ਗਿਆ ਤੁਹਾਡੇ ਤੋਂ ਅੱਗੇ ਪ੍ਰਸ਼ਾਸਨ ਤੋਂ ਸਮਾਧਾਨ ਨਹੀਂ ਆਉਣਾ।
ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਇੱਥੇ ਬੁਲਾਇਆ ਜਾਵੇ ਤੇ ਉਹ ਬੰਦੇ ਨੂੰ ਵੀ ਬੁਲਾਇਆ ਜਾਵੇ ਕਿ ਉਹ ਸਰਪੰਚ ਮੈਂਬਰ ਆ ਕਿ ਕੌਣ ਆ ਜਿਹੜਾ ਕਹਿੰਦਾ ਸੀ ਵੀ ਮਹਾਂਪੁਰਖ ਪੈਸਾ ਲੈ ਕੇ ਕੰਮ
ਅਸੀਂ ਗੱਲ ਕਰਨੀ ਆ।
ਹਾਂ, ਫੌਜਾਂ ਨੂੰ ਉਹਨਾਂ ਨੇ ਕਿਹਾ, ਫੌਜਾਂ ਬਾਰੇ
ਕਰਦੇ ਆ, ਉਹਨਾਂ ਨੂੰ ਵੀ ਕਿਹਾ ਵੀ ਇੱਥੇ
ਸਾਡੇ ਤੇ ਪਹਿਲਾਂ ਸਾਡੇ ਤੇ
ਵੇਖੋ ਜੀ,
ਬੁਲਾਇਆ ਜਾਵੇ।
ਐਲੀਗੇਸ਼ਨ ਲਾਈ ਆ।
ਮੇਰੀ ਗੱਲ ਸੁਣੋ ਜੀ, ਮੇਰੀ ਵਾਈਫ ਦਾ ਹਾਰਟ ਦਾ ਆਪਰੇਟ ਹੋਇਆ ਵਾ, ਜੇ ਉਹਨਾਂ ਨੂੰ ਮਤਲਬ ਇੰਨੇ ਬੰਦਿਆਂ 'ਚ ਨਹੀਂ ਬੋਲ ਸਕਦੇਗੇ।
ਵੇਖੋ
ਉਹ ਤਾਂ ਕੱਲ
ਦੇਖੋ ਮੇਰੀ ਗੱਲ ਸੁਣੋ, ਉਹਨੂੰ
ਵੀ ਮਾੜਾ ਮੋਟਾ ਬੋਲਿਆ, ਉਹ ਨਹੀਂ ਬੋਲ ਸਕਦੇ।
ਹਾਰਟ ਦੀ ਪ੍ਰੋਬਲਮ ਫੌਜਾਂ ਵੇਖ ਕੇ ਹੋ ਗਈ ਹੈ ਕਿ ਪਹਿਲਾਂ ਸੀ?
ਬਾਬਾ ਜੀ, ਆਪਾਂ ਗੱਲ ਮੁਕਾਉਣੇ। ਪਹਿਲਾਂ ਜੀ ਆਪਰੇਟ ਹੋਇਆ ਵਾ ਹਾਰਟ ਦਾ।
ਫਿਰ ਉਹ ਸੋਸ਼ਲ ਮੀਡੀਆ ਤੇ ਜਿਹੜੀ ਬੋਲ ਰਹੀ ਸੀ ਉਹ ਸਾਨੂੰ ਲੱਗ ਹੀ ਨਹੀਂ ਰਿਹਾ। ਦੇਖੋ ਜੀ, ਅਸੀਂ ਤੁਹਾਡੇ ਕੋਲ ਇਸ ਲਈ ਪਹੁੰਚੇ ਹਾਂ ਕਿ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੇਖ ਕੇ ਬੀਬੀ ਦੇ ਨਾਲ ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਉਹਦੇ ਲਈ ਅਸੀਂ ਵੀਡੀਓ ਅਪਲੋਡ ਕੀਤੀ ਹੋਈ ਸੀ, ਕਿਉਂਕਿ ਪੰਥ ਦੇ ਸਾਨੂੰ ਕਾਰਜ ਹੋਰ ਵੀ ਬਹੁਤ ਆ।
ਹਾਂਜੀ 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 ਹਾਂਜੀ
ਉਹਦੇ 'ਚ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਸੀ ਕਿ ਜੈ ਕਰੋ ਸਹੀ ਆ, ਕਕਾਰਾਂ ਦੀ ਬੇਅਦਬੀ ਉਹਦੇ ਤੇ ਐਕਸ਼ਨ ਲਿਆ ਜਾਵੇ ਤੇ ਉਹਦੇ ਤੇ ਧਾਰਾ ਲਾਈ ਜਾਵੇ।
ਹਾਂਜੀ ਹਾਂਜੀ ਹਾਂਜੀ
ਫਿਰ ਉਹਦੇ 'ਚੋਂ ਤੁਹਾਡੇ ਤੇ ਕੱਲ ਸਾਡੇ ਦਲ ਪੰਥ ਤੇ ਟਿੱਪਣੀ ਠਾਈ ਗਈ ਆ, ਠੀਕ ਹੈ। ਉਹ ਅਸੀਂ ਤੁਹਾਡੇ ਕੋਲੇ ਪੈਂਡਿੰਗ ਆਉਣਾ ਸੀ ਇਨਵੈਸਟੀਗੇਸ਼ਨ ਕਰਨ ਕਿ ਤੁਸੀਂ ਵੀਡੀਓ ਦੇਖ ਕੇ ਸਾਨੂੰ ਚੇਤਾਵਨੀ ਦਿੱਤੀ ਆ ਕਿ ਇਕੱਲੇ ਬੈਠੇ ਗੱਲਾਂ ਮਾਰੀ ਜਾਂਦੇ ਆ।
ਹਾਂਜੀ
ਅੱਜ ਸਮੂਹ ਦਲ ਪੰਥ ਪਹੁੰਚਾ, ਹੋ ਸਕਦਾ ਅਸੀਂ ਇਦੋਂ ਵੱਧ ਆ ਜਾਈਏ, ਹੋ ਸਕਦਾ ਸਾਡੇ ਮਗਰ ਹੋਰ ਵੀ ਆਉਂਦੇ ਹੋਣ।
ਹਾਂਜੀ, ਠੀਕ ਹੈ ਜੀ, ਠੀਕ ਹੈ
ਉਸ ਦੇ ਲਈ ਅਸੀਂ ਤੁਹਾਡਾ ਸਪਸ਼ਟੀਕਰਨ ਲੈਣ ਆਏ ਆ ਵੀ ਉਹ ਬੀਬੀ ਦੇ ਨਾਲ ਕੁੱਟਮਾਰ ਹੋਈ ਆ, ਜੋ ਕਕਾਰਾਂ ਦੀ ਬੇਅਦਬੀ ਹੋਈ ਆ।
ਹਾਂਜੀ, ਵੀ ਉਹ ਹੋਇਆ ਕਿ ਨਹੀਂ ਹੋਇਆ ਇਹ। ਫਾਦਰ ਸਾਹਿਬ ਵੀ ਅੰਮ੍ਰਿਤਧਾਰੀ ਹੈ, ਮੇਰੇ ਮਾਤਾ ਜੀ ਵੀ ਅੰਮ੍ਰਿਤਧਾਰੀ ਹੈ, ਮੇਰੀ ਸਿਸਟਰ ਇੱਥੇ ਰਹਿੰਦੀ ਹੈ, ਉਹ ਵੀ ਅੰਮ੍ਰਿਤਧਾਰੀ ਹੈ। ਅਸੀਂ ਵੀ ਗੁਰੂ ਘਰ ਨੂੰ ਮੰਨਣ ਵਾਲੇ ਹਾਂ। ਫਿਰ ਮੈਂ ਪੜ੍ਹਿਆ ਲਿਖਿਆ ਹੈਗਾ, ਠੀਕ ਹੈ ਜੀ, ਮੇਰੇ ਬੇਟੀ ਵੀ ਹੈ, ਬੇਟੇ ਵੀ ਹੈ। ਵੀ ਮੈਂ ਤੁਸੀਂ ਇਹ ਦੇਖੋ ਵੀ ਇੱਕ ਸਰਪੰਚ ਹੋ ਕੇ ਵੀ ਕੋਈ ਵੀ ਮਤਲਬ ਇਹ ਗੱਲ ਕਰ ਸਕਦਾ ਜੀ? ਬਾਕੀ ਸਾਰਾ ਨਗਰ ਨਾਲ ਖੜਾ, ਅੰਮ੍ਰਿਤਧਾਰੀ ਬੰਦੇ ਵੀ ਸੀ ਨਾਲ।